ਪੂਰੀ ਬੱਸ ਭਰ ਕੇ ਪਿੰਡ ਕੋਠਾ ਗੁਰੂ ਤੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਅਗਵਾਈ ਦੇ ਵਿੱਚ ਚੱਲੀ ਹੈ ਤੇ ਬਰਨਾਲੇ ਲਾਗੇ ਹਾਦਸਾਗ੍ਰਸਤ ਹੋ ਗਈ। ਉਹ ਹਾਦਸਾ ਇੰਨਾ ਭਿਆਨਕ ਹੋ ਨਿਬੜਿਆ, ਇੰਨਾ ਕਹਿਰ ਵਰਤਾ ਗਿਆ ਸਾਡੇ ਤੇ ਸਾਰਿਆਂ ਤੇ ਕਿ ਤਿੰਨ ਮਾਵਾਂ ਭੈਣਾਂ ਤਾਂ ਮੌਕੇ ਤੇ ਉੱਥੇ ਦਮ ਤੋੜ ਗਈਆਂ, ਸਾਨੂੰ ਵਿਛੋੜਾ ਦੇ ਗਈਆਂ, ਜਿਨ੍ਹਾਂ ਵਿੱਚ ਸਰਬਜੀਤ ਕੌਰ, ਜਸਵੀਰ ਕੌਰ ਔਰ ਬਲਵੀਰ ਕੌਰ। ਉਸ ਤੋਂ ਬਾਅਦ ਜ਼ਿੰਦਗੀ ਮੌਤ ਦੀ ਲੜਾਈ ਲੜਦੇ ਸਾਡੇ ਦੋ ਯੋਧੇ ਥੋੜ੍ਹੀ ਥੋੜ੍ਹੀ ਵਿੱਥ ਦੇ ਨਾਲ ਬਸੰਤ ਸਿੰਘ ਕੋਠਾ ਗੁਰੂ ਏਮਜ਼ ਦੇ ਵਿੱਚ ਸਾਡੇ ਹੱਥਾਂ ਚੋਂ ਚਲਿਆ ਗਿਆ ਤੇ ਸਾਡਾ ਹੋਣਹਾਰ ਨੌਜਵਾਨ ਕਰਮਜੀਤ ਉਰਫ ਕਰਮਾ ਡੀਐਮਸੀ ਦੇ ਵਿੱਚ ਅਸੀਂ ਉਹਨੂੰ ਬਚਾ ਨਹੀਂ ਸਕੇ, ਉਹ ਵੀ ਸਾਨੂੰ ਸਦਾ ਲਈ ਅਲਵਿਦਾ ਕਹਿ ਗਿਆ। ਜਿੱਥੇ ਅਸੀਂ ਐਡੀ ਬਿਪਤਾ ਦੇ ਵਿੱਚ ਹੈ, ਗਮ ਦੇ ਵਿੱਚ ਹੈ, ਉੱਥੇ ਤੋਂ ਲੈ ਕੇ ਸਰਕਾਰਾਂ ਦੇ ਖਿਲਾਫ, ਠੀਕ ਆ, ਭਾਵੇਂ ਅਸੀਂ ਇਹ ਖੱਪਾ ਤਾਂ ਨਹੀਂ ਪੂਰ ਸਕਦੇ, ਗਏ ਉਹ ਸਾਡੇ ਜਿੰਨੇ ਸ਼ਹੀਦ ਹੈ ਉਹਨਾਂ ਨੂੰ ਵਾਪਸ ਤਾਂ ਨਹੀਂ ਮੋੜ ਸਕਦੇ, ਪਰ ਉਹਨਾਂ ਦੇ ਪਰਿਵਾਰਾਂ ਦੇ ਕੁਝ ਜ਼ਖਮਾਂ ਤੇ ਮੱਲ੍ਹਮ ਲਾਉਣ ਖਾਤਰ, ਉਹਨਾਂ ਪਰਿਵਾਰਾਂ ਦੀ ਕੁਝ ਆਰਥਿਕ ਮਦਦ ਸਰਕਾਰ ਤੋਂ ਲੈਣ ਖਾਤਰ ਲਗਾਤਾਰ ਘੋਲ ਜਾਰੀ ਹੈ ਆਪਣਾ। ਪਹਿਲਾਂ ਵੀ ਆਪਾਂ 6 ਤਰੀਕ ਤੋਂ ਲੈ ਕੇ ਮੋਰਚੇ ਸ਼ੁਰੂ ਕੀਤੇ ਦੋਨਾਂ ਡੀਸੀ ਦਫ਼ਤਰਾਂ ਅੱਗੇ, ਬਰਨਾਲੇ ਔਰ ਇੱਥੇ ਬਠਿੰਡੇ, ਕਿਉਂਕਿ ਉਹਦੇ ਨਾਲ ਇੱਕ ਵੱਡੀ ਹੋਰ ਕਿਸਾਨ ਮਹਾਪੰਚਾਇਤ ਦਾ ਐਲਾਨ ਹੋਇਆ ਹੋਇਆ ਸੀ ਮੋਗੇ ਦੇ ਵਿੱਚ ਪੰਜਾਬ ਦੀਆਂ ਜਥੇਬੰਦੀਆਂ ਵੱਲੋਂ 9 ਤਰੀਕ ਦਾ। 9 ਤੱਕ ਅਲਟੀਮੇਟਮ ਦਿੱਤਾ ਸੀ ਆਪਣਾ ਵੀ 9 ਤੋਂ ਬਾਅਦ ਅਸੀਂ ਇਸ ਘੋਲ ਨੂੰ ਆਪਦੇ ਨੂੰ ਤਿੱਖਾ ਕਰਾਂਗੇ ਉਹਨਾਂ ਪਰਿਵਾਰਾਂ ਨੂੰ ਇਨਸਾਫ ਦਿਵਾਉਣ ਖਾਤਰ। ਪਰ